ਸਭਨਾ ਦਾ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਰ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਰ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਾ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਆ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਆ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਤ ਪਲਤ ਦੇ ਰਾਖੇ, ਤਖਤ ਚਵਰ ਛਤਰ ਦੇ ਮਾਲਕ, ਪ੍ਰਗਟ ਗੁਰਾਂ ਕੀ ਦੇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ, ਮਹਾਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਗੰਜ ਸਾਹਿਬ ਵਿਖੇ ਧੰਨ ਅਮਰ ਸ਼ਹੀਦ, ਜਿੰਦਾ ਸ਼ਹੀਦ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ ਸਨ। ਅੱਜ ਸਤਿਗੁਰਾਂ ਦੀ ਕਿਰਪਾ ਨਾਲ ਭੋਗ ਪਏ। ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਹੋਏ ਮੁੱਖ ਵਾਕ ਦੀ ਪਾਵਨ ਕਥਾ ਵਿਚਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮਾਣਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਨੇ ਆਪ ਸੰਗਤਾਂ ਨੂੰ ਸਰਵਣ ਕਰਵਾਈ। ਉਪਰੰਤ ਗੁਰਬਾਣੀ ਦਾ ਰਸ ਭਰਵਾਂ ਕੀਰਤਨ ਹੋਇਆ। ਮੁੱਖ ਵਾਕ ਆਪ ਸੰਗਤਾਂ ਨੂੰ ਸਰਵਣ ਕੀਤੇ। ਸਤਿਗੁਰੂ ਜੀ ਨੇ ਇਸ ਅਸਥਾਨ ਤੇ ਬੜੀਆਂ ਬਖਸ਼ਿਸ਼ਾਂ, ਰਹਿਮਤ, ਬਰਕਤਾਂ ਵਰਤਾਈਆਂ। ਨਿਤਾ ਪ੍ਰਤੀ ਸੰਗਤਾਂ ਦੀਆਂ ਝੋਲੀਆਂ, ਅਣਗਿਣਤ ਸੰਗਤਾਂ ਦੀਆਂ ਇੱਛਾਵਾਂ ਇੱਥੇ ਪੂਰੀਆਂ ਹੋਈਆਂ। ਕੀ ਕਾਰਨ ਹੈ? ਕਿਉਂਕਿ ਇਹ ਅਸਥਾਨ ਉਸ ਮਹਾਨ ਪਵਿੱਤਰ, ਉਸ ਵਾਹਿਗੁਰੂ ਦੇ ਪਿਆਰੇ ਅਨੰਨ ਸੇਵਕ, ਕਲਗੀਆਂ ਵਾਲੇ ਦੇ ਪੁੱਤਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਹੈ, ਜਿਨ੍ਹਾਂ ਨੇ ਕਲਗੀਆਂ ਵਾਲੇ ਪਿਤਾ ਤੋਂ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਦੀ ਦਾਤ ਲਈ। ਗੁਰੂ ਕਾ ਹੁਕਮ ਪਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਗੁਰਮਤਿ ਦੀ ਵਿੱਦਿਆ, ਸ਼ਸਤਰ ਵਿੱਦਿਆ ਲਈ। ਗੁਰੂ ਕਾ ਹੁਕਮ ਪਾ ਕੇ ਆਪਣੇ ਨਗਰ ਵਿੱਚ ਜਾ ਕਰਕੇ ਗੁਰਮਤਿ ਦਾ ਪ੍ਰਚਾਰ ਵੇਲੇ ਸੇਵਾਵਾਂ ਨਿਭਾਈਆਂ, ਕਲਮਾਂ ਦੀ ਦਵਾਤ।
ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਹਿਲੇ ਸਿੰਘ ਸਾਹਿਬ ਜੀ। ਅੱਜ ਉਸ ਸਥਾਨ ਤੇ ਬਾਬਾ ਜੀ ਦੇ ਭੋਰੇ ਦੇ ਦਰਸ਼ਨ ਕਰਦੇ ਆ। ਉੱਥੇ ਬੈਠ ਕਰਕੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬੰਦਗੀ ਕੀਤੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਚਾਰ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਆਪਣੇ ਪਾਵਨ ਕਮਲਾਂ ਨਾਲ ਹੱਥੀਂ ਲਿਖੇ। ਇਹਨਾਂ ਚੋਂ ਇੱਕ ਸਰੂਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਲ ਵਿੱਚ ਆਪਾਂ ਜਦੋਂ ਜਾ ਸਕਦੇ ਆ ਸਤਿਗੁਰਾਂ ਦੇ ਪੁਰਬਾਂ ਤੇ 7 ਵਾਰ ਉਹ ਦਿਹਾੜਿਆਂ ਤੇ ਆਪਾਂ ਦਰਸ਼ਨ ਕਰਦੇ ਆ, ਪ੍ਰਕਾਸ਼ ਹੁੰਦੇ ਆ, ਜਿਸ ਦੀ ਜਿਲਦ ਦੇ ਉੱਪਰ 2.5 ਕਿਲੋ ਸੋਨਾ ਲੱਗੇ। ਸ੍ਰੀ ਕੇਸਗੜ੍ਹ ਸਾਹਿਬ ਸ਼ੋਭਤ ਹੈ, ਤੀਸਰਾ ਪਟਨਾ ਸਾਹਿਬ, ਚੌਥਾ ਤਖਤ ਸ੍ਰੀ ਦਮਦਮਾ ਸਾਹਿਬ। ਕੱਲੇ ਗੁਰਮਤਿ ਦੇ ਹੀ ਨਹੀਂ, ਗੁਰਮੁਖੀ ਦੇ ਨਹੀਂ, ਅਰਬੀ ਤੇ ਫਾਰਸੀ ਦੇ ਵੀ ਮਹਾਨ ਵਿਦਵਾਨ ਹਨ ਬਾਬਾ ਦੀਪ ਸਿੰਘ ਸਾਹਿਬ। ਬਾਬਾ ਜੀ ਨੇ ਇੱਕ ਸਰੂਪ ਅਰਬੀ ਦੇ ਵਿੱਚ ਵੀ ਲਿਖਿਆ। ਇੱਕ ਗੁਟਕਾ ਸਾਹਿਬ ਦਾਸ ਨੇ ਦਰਸ਼ਨ ਕੀਤੇ, ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਤ ਹੈ, ਜਿਸ ਦੇ ਤਤਕਰੇ ਦੇ 19 ਅੰਗ ਨੇ, 917 ਅੰਗ ਸੰਪੂਰਨ ਨੇ। ਜਾਪ ਸਾਹਿਬ ਤੋਂ ਲੈ ਕਰਕੇ ਬੇਅੰਤ ਬਾਣੀ ਦਸਮ ਦੀ ਗੁਰਬਾਣੀ ਲਿਖੀ ਹੈ। ਅਖੀਰ ਤੇ ਬਾਬਾ ਜੀ ਦੇ ਹਸਤਾਖਰ ਉਸ ਵੇਲੇ ਫਾਰਸੀ ਵਿੱਚ ਨੇ, ਜਿਸ ਦਾ ਅਰਥ ਹੈ ਅਸਵਾਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਾ, ਕਮਰ ਕਸਾ ਗੁਟਕਾ ਦੀਪ ਸਿੰਘ ਕਾ। ਭਾਵ ਬਾਬਾ ਜੀ ਦੇ ਕਮਰ ਕਸੇ ਦਾ ਗੁਟਕਾ। ਉੱਥੇ ਅੱਜ ਵੀ ਸੁਸ਼ੋਭਤ ਹੈ ਬਾਬਾ ਜੀ ਦੇ ਸ਼ਸਤਰ ਸਿਮਰਨਾ। ਮੇਰਾ ਖਿਆਲ ਨਹੀਂ ਵੀ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਿਮਰਨਾ ਹੈ, ਅੱਜ ਕੱਲ੍ਹ ਦਾ ਕੋਈ ਬੱਚਾ ਉਸ ਨੂੰ ਚੁੱਕ ਲਵੇਗਾ। ਬਾਬਾ ਜੀ ਦੇ ਚੱਕਰ ਸ਼ਸਤਰ ਸੁਸ਼ੋਭਤ ਹਨ। ਜਦੋਂ ਬਾਬਾ ਜੀ ਦੇ ਸਰੂਪਾਂ ਦੀ ਲਿਖਾਈ ਵੇਖਦੇ ਹਾਂ ਤਾਂ ਮਨ ਗਦਗਦ ਹੋ ਜਾਂਦਾ ਹੈ, ਇੰਨੀ ਸੁੰਦਰ ਲਿਖਾਈ।
ਹੈਗਾ ਹੈਗਾ ਹੈਗੇ ਬੈਟਰੀ।
ਇੱਥੇ ਬਸ ਨਹੀਂ, ਜਿਸ ਉਮਰੇ ਮਨੁੱਖ ਮੰਜਾ ਪਕੜ ਲੈਂਦਾ ਹੈ, ਆਪ ਚੁੱਕ ਕੇ ਗਲਾਸ ਨਾਲ ਪਾਣੀ ਨਹੀਂ ਪੀ ਸਕਦਾ, ਉਸ ਉਮਰੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ 18 ਸੇਰ ਦਾ ਖੰਡਾ ਚੁੱਕਿਆ। ਇੱਥੇ ਬਸ ਨਹੀਂ, ਬਾਬਾ ਦੀਪ ਸਿੰਘ ਸਾਹਿਬ ਜਿੱਥੇ ਧਾਰਮਿਕ ਅਸਥਾਨਾਂ ਦੀਆਂ ਰੱਖਿਆ ਲਈ ਕੁਰਬਾਨੀਆਂ ਦਿੰਦੇ ਨੇ, ਉੱਥੇ ਬਾਬਾ ਦੀਪ ਸਿੰਘ ਸਾਹਿਬ ਮਹਾਨ ਵਿਦਵਾਨ ਵੀ ਨੇ ਲਿਖਾਰੀ ਦੇ ਨਾਲ ਨਾਲ। ਜਿੱਥੇ ਸਰਹੰਦ ਦੀ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤੇਗ ਦੇ ਜੌਹਰ ਵਿਖਾਏ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੰਗ ਵਿੱਚ ਹਿੱਸਾ ਲਿਆ। ਪੰਥ ਪ੍ਰਕਾਸ਼ ਵਿੱਚ ਜ਼ਿਕਰ ਹੈ ਕਿ ਬਾਬਾ ਜੀ ਦਾ ਜੰਗ ਕਰਦੇ ਇੱਕ ਦੰਦ ਵੀ ਉਸ ਵੇਲੇ ਸ਼ਹੀਦ ਹੋਇਆ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਦਾ ਇਕੱਠ ਹੁੰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਉੱਥੇ ਬਾਬਾ ਦੀਪ ਸਿੰਘ ਜੀ ਨੂੰ ਖਾਲਸੇ ਪੰਥ ਵਿੱਚ ਪਹਿਲਾ ਖਿਤਾਬ ਜਿੰਦਾ ਸ਼ਹੀਦ ਦਾ ਖਿਤਾਬ ਦਿੰਦੇ ਆ। ਉੱਥੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਪੰਥ ਵੱਲੋਂ ਬੇਨਤੀ ਕਰਦਾ ਕਿ ਬਾਬਾ ਜੀ, ਤੁਸੀਂ 48 ਸਿੰਘਾਂ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਪਿਤਾ ਤੋਂ ਅੰਮ੍ਰਿਤਮਈ ਸ੍ਰੀ ਗੁਰਬਾਣੀ ਦੇ ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਆਪਣੇ ਇਹਨਾਂ ਪਵਿੱਤਰ ਕੰਨਾਂ ਦੇ ਨਾਲ ਸਤਿਗੁਰਾਂ ਦੀ ਰਚਨਾ ਤੋਂ ਅਰਥ ਸੁਣੇ ਆ, ਪਾਠ ਸੁਣਿਆ, ਤੇ ਸਾਨੂੰ ਵੀ ਉਹ ਕਥਾ ਸੁਣਾਓ। ਤਾਂ ਜਿੰਦਾ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਬਾਬਾ ਬੰਦਾ ਸਿੰਘ ਬਹਾਦਰ ਸਮੇਤ ਸਮੁੱਚੇ ਪੰਥ ਨੂੰ ਉੱਥੇ ਸਰਵਣ ਕਰਵਾਈ। ਫਿਰ ਬਾਬਾ ਦੀਪ ਸਿੰਘ ਸਾਹਿਬ ਵਾਪਸ ਪੰਥ ਦੀਆਂ ਸੇਵਾਵਾਂ ਨਿਭਾ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ, ਜੇ ਕਿਤੇ ਬਹੂ ਬੇਟੀਆਂ ਦੀ ਰਾਖੀ ਦੀ ਗੱਲ ਆਈ, ਇਤਿਹਾਸ ਕਹਿੰਦਾ, ਪੰਥ ਪ੍ਰਕਾਸ਼ ਜ਼ਿਕਰ ਹੈ ਕਿ ਬਾਬਾ ਜੀ ਪ੍ਰਸਾਦਾ ਛਕਣ ਲੱਗਿਆ, ਕਈ ਕਈ ਦਿਨਾਂ ਬਾਅਦ ਕਿਤੇ ਇੱਕ ਅੱਧਾ ਖੰਨਾ ਪ੍ਰਸਾਦਾ ਮਿਲਦਾ। ਨਹੀਂ ਤਾਂ ਜਿਵੇਂ ਸਿੰਘ ਸਾਹਿਬ ਨੇ ਜ਼ਿਕਰ ਕੀਤਾ, ਭੋਰਾ ਸਾਹਿਬ 'ਚ ਭੁੱਜੇ ਹੋਏ ਛੋਲੇ ਘੜਿਆਂ ਵਿੱਚ ਸਿੰਘ ਉਹੀ ਛਕ ਕੇ, ਜਲ ਛਕ ਕੇ ਸ਼ੁਕਰਾਨਾ ਕਰਦੇ। ਕਿਤੇ ਕਿਤੇ ਪ੍ਰਸਾਦਾ ਮਿਲਦਾ, ਨਹੀਂ ਲੰਗਰ ਮਸਤਾਨੇ ਰਹਿੰਦੇ। ਇੱਕ ਦਿਨ ਪ੍ਰਸਾਦਾ ਵਰਤਿਆ ਬਾਬਾ ਜੀ ਦੇ ਹਸਤ ਕਮਲਾਂ ਦੇ ਵਿੱਚ ਇੱਕ ਪ੍ਰਸਾਦਾ ਆਇਆ। ਉਸੇ ਵੇਲੇ ਇੱਕ ਸਿੰਘ ਨੇ ਆ ਕੇ ਦੱਸਿਆ ਕਿ ਬਾਬਾ ਜੀ, ਜ਼ਾਲਮ ਹਿੰਦੁਸਤਾਨ ਦੀਆਂ ਬੇਟੀਆਂ ਨੂੰ ਲੈ ਕੇ ਜਾ ਰਹੇ ਹੈ, 2200 ਧੀਆਂ ਨੂੰ ਉਧਾਰ ਕੇ ਲੈ ਕੇ ਜਾ ਰਹੇ ਨੇ। ਬਾਬਾ ਜੀ ਨੇ ਉਸੇ ਵੇਲੇ ਪ੍ਰਸਾਦਾ ਰੱਖ ਦਿੱਤਾ। ਇੱਕ ਸਿੰਘ ਕੋਲੋਂ ਕਹਿਣ ਲੱਗਿਆ, ਬਾਬਾ ਜੀ, ਪ੍ਰਸਾਦਾ ਕਈ ਦਿਨਾਂ ਬਾਅਦ ਮਿਲਿਆ, ਛਕ ਲਈਏ। ਬਾਬਾ ਜੀ ਕਹਿਣ ਲੱਗੇ, ਸਿੰਘਾ, ਪ੍ਰਸਾਦਾ ਫੇਰ ਵੀ ਮਿਲ ਜਾਵੇਗਾ, ਫੇਰ ਵੀ ਛਕ ਲਵਾਂਗੇ, ਜੇ ਧੀਆਂ ਦੀ ਆਬਰੂ ਚਲੀ ਗਈ ਫੇਰ ਨਹੀਂ ਹੋਣੀ। ਇਸ ਲਈ ਪਹਿਲੋਂ ਧੀਆਂ ਦੀ ਆਬਰੂ ਬਚਾਉਣੀ ਹੈ। ਸਿੰਘਾਂ ਨੂੰ ਨਾਲ ਲੈ ਕੇ ਬਾਬਾ ਜੀ ਨੇ ਹਮਲਾ ਕੀਤਾ ਅਬਦਾਲੀ ਤੇ, 2200 ਹਿੰਦੁਸਤਾਨ ਦੀਆਂ ਧੀਆਂ ਨੂੰ ਛੁਡਵਾਇਆ। ਇਤਿਹਾਸ ਗਵਾਹ ਹੈ, ਚੰਬੇ ਵਾਲੇ ਪਹਾੜੀ ਰਾਜੇ ਦੀ ਧੀ ਰਾਜਕੁਮਾਰੀ ਉਸ